ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਕਈ ਸਦੀਆਂ ਪੁਰਾਣਾ ਘਰ ਅਜੇ ਤੱਕ ਮੌਜੂਦ ਹੈ, ਜਿਸ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਰਹੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨਾਲ ਬੇੜੀ ਵਿੱਚ ਬੈਠ ਕੇ ਸਿੰਧ ਨਦੀ ਰਾਹੀਂ ਗੁਜਰਾਤ ਦੇ ਜ਼ਿਲ੍ਹੇ ਭੁੱਜ ਦੇ ਕੋਟ ਲਖਪਤ ਵਿਖੇ ਪਹੁੰਚੇ ਸਨ। ਉੱਥੇ ਇੱਕ ਅਮੀਰ ਸਿੰਧੀ ਪਰਿਵਾਰ ਗੁਰੂ ਜੀ ਦਾ ਸਿੱਖ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਉਸੇ ਸਿੱਖ ਦੇ ਘਰ ਠਹਿਰੇ ਸਨ। ਉਸ ਸਮੇਂ ਇਸ ਨਗਰ ਦਾ ਨਾਮ ਬਸਤ ਬੰਦਰ ਸੀ। ਇਸ ਨਗਰ ਵਿੱਚ ਬਹੁਤ ਵੱਡੀ ਬੰਦਰਗਾਹ ਹੁੰਦੀ ਸੀ, ਜਿੱਥੋਂ ਸਮੁੰਦਰੀ ਜਹਾਜ਼ਾਂ ਰਾਹੀਂ ਦੂਜੇ ਦੇਸ਼ਾਂ ਨਾਲ ਵਪਾਰ ਹੁੰਦਾ ਸੀ। ਇਸ ਇਲਾਕੇ ਵਿੱਚ ਚੌਲਾਂ ਦੀ ਬੰਪਰ ਫਸਲ ਹੁੰਦੀ ਸੀ। ਉਸ ਸਮੇਂ ਫਸਲਾਂ ਦੇ ਕਾਸ਼ਤਕਾਰ ਨੂੰ 8 ਲੱਖ ਕੋਰੀਆਂ ਦੀ ਆਮਦਨ ਹੁੰਦੀ ਸੀ। ਜਦ ਇਸ ਬੰਦਰਗਾਹ ਦੀ ਆਮਦਨ 1 ਲੱਖ ਕੋਰੀਆਂ ਹੋ ਗਈ ਤਾਂ ਇਸ ਨਗਰ ਦਾ ਨਾਮ ਕੋਟ ਲਖਪਤ ਹੋ ਗਿਆ ਸੀ। ਕੋਰੀਆਂ ਉਸ ਸਮੇਂ ਦੀ ਕਰੰਸੀ ਸੀ। ਗੁਰੂ ਜੀ ਜਿਸ ਸਿੱਖ ਦੇ ਘਰ ਠਹਿਰੇ ਸਨ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਘਰ ਹਰ ਰੋਜ਼ ਸਤ ਸੰਗਤ ਕਰਨੀ ਸ਼ੁਰੂ ਕਰ ਦਿੱਤੀ ਸੀ। ਬਹੁਤ ਸਾਰੀ ਸੰਗਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਨੂੰ ਆ ਕੇ ਗੁਰੂ ਜੀ ਦੇ ਬਚਨ ਸਰਵਣ ਕਰਦੀ ਸੀ। ਗੁਰੂ ਜੀ ਨੇ ਉਸ ਸੰਗਤ ਨੂੰ ਕਰਤਾਰ ਦਾ ਨਾਮ ਦ੍ਰਿੜ ਕਰਵਾਇਆ ਸੀ। ਉਸ ਸੰਗਤ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਚਰਨ ਪਹੁਲ ਪ੍ਰਾਪਤ ਕਰਕੇ ਪਰਮੇਸ਼ਰ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਸੀ। ਗੁਰੂ ਜੀ ਕੋਟ ਲਖਪਤ ਰਾਏ ਨਗਰ ਵਿੱਚ ਆਪਣੀ ਦੂਜੀ ਅਤੇ ਚੌਥੀ ਉਦਾਸੀ ਸਮੇਂ ਆਏ ਸਨ। ਗੁਰੂ ਜੀ ਤੋਂ ਉਪਦੇਸ਼ ਲੈ ਕੇ ਉਸ ਪਰਿਵਾਰ ਨੇ ਆਪਣੇ ਘਰ ਨੂੰ ਧਰਮਸ਼ਾਲ ਬਣਾ ਲਿਆ ਸੀ। ਉੱਥੇ ਹਰ ਰੋਜ਼ ਗੁਰੂ ਸੰਗਤ ਹੋਣੀ ਸ਼ੁਰੂ ਹੋ ਗਈ ਸੀ। ਉਸ ਘਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਖੜਾਵਾਂ ਨਿਸ਼ਾਨੀ ਵਜੋਂ ਰੱਖੀਆਂ ਹੋਈਆਂ ਸਨ। ਉਸ ਤੋਂ ਬਾਅਦ ਬਾਬਾ ਸ੍ਰੀ ਚੰਦ ਜੀ ਵੀ ਉੱਥੇ ਆਏ ਸਨ। ਉਹ ਗੁਰੂ ਜੀ ਦਾ ਬਚਪਨ ਦਾ ਪੰਘੂੜਾ ਇੱਥੇ ਲੈ ਕੇ ਆਏ ਸਨ। ਬਾਬਾ ਸ੍ਰੀ ਚੰਦ ਜੀ ਦੀਆਂ ਖੜਾਵਾਂ ਅਤੇ ਬੈਰਾਗਣ ਵੀ ਇਸ ਪਰਿਵਾਰ ਨੇ ਬੜੇ ਪ੍ਰੇਮ ਨਾਲ ਸਾਂਭ ਕੇ ਰੱਖੇ ਹੋਏ ਸਨ। ਬਾਅਦ ਵਿੱਚ ਉਹਨਾਂ ਦੇ ਵੰਸ਼ਜਾਂ ਨੇ ਇਹ ਘਰ ਅਤੇ ਗੁਰੂ ਸਾਹਿਬ ਅਤੇ ਬਾਬਾ ਸ੍ਰੀ ਚੰਦ ਦੀਆਂ ਨਿਸ਼ਾਨੀਆਂ ਸਿੱਖ ਭਾਈਚਾਰੇ ਨੂੰ ਸੌਂਪ ਦਿੱਤੀਆਂ ਸਨ। ਇਸ ਘਰ ਨੂੰ UNESCO Asia Pacific Heritage Award ਪ੍ਰਦਾਨ ਕੀਤਾ ਸੀ। ਇਸ ਘਰ ਦੇ ਨਾਲ ਹੀ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਗੁਰਦੁਆਰਾ ਸ੍ਰੀ ਨਾਨਕ ਦਰਬਾਰ ਕੋਟ ਲਖਪਤ ਸੁਸ਼ੋਭਿਤ ਹੈ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਹਰ ਰੋਜ਼ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਬਾਬਾ ਸ੍ਰੀ ਚੰਦ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਹਨ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ, ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।